ਹਾਂਜੀ, ਜਦੋਂ ਵੋਟਾਂ ਵੇਲੇ ਆਉਂਦੇ ਸੀ ਨਾ ਜਾਂ ਮੈਂਬਰ ਜਾਂ ਸਰਪੰਚ ਦਾ ਬਹੁਤ ਵੱਡਾ ਲਾਰਾ ਹੁੰਦਾ ਸੀ, ਉਹ ਉੱਥੋਂ ਲੈ ਕੇ ਇੱਥੇ ਤੱਕ ਲੋਕ ਜਾਂਦੇ ਸੀ ਤੇ ਲੰਘਦੇ ਆ ਪਈ ਤੋਂ ਨਹੀਂ ਹੁੰਦੇ ਸੀ। ਕਹਿੰਦੇ ਹੁੰਦੇ ਸੀ ਅਸੀਂ ਇਹਨੂੰ ਬਹੁਤ ਵਧੀਆ ਬਣਾ ਦਿਆਂਗੇ ਯਾਰ, ਇੱਥੇ ਨਰਕ ਪਿਆ ਚੱਕ ਦਿਆਂਗੇ, ਕਿ ਆਪਾਂ ਨੂੰ ਵੋਟਾਂ ਮਿਲ ਜਾਣ। ਵੋਟਾਂ ਵੀ ਪਾਤੀਆਂ, ਹੁਣ ਤਾਂ ਵੋਟਾਂ ਪਾ ਕੇ ਵੀ ਨਿਬੇੜਤਾ ਕੰਮ। ਸਰਪੰਚ ਨੂੰ ਵੀ ਕਿਹਾ, ਮੈਂਬਰ ਨੂੰ ਕਿਹਾ, ਮੈਂਬਰ ਵੀ ਲੰਘਦਾ ਇੱਥੋਂ ਦੀ ਤੇ ਸਰਪੰਚ ਵੀ ਲੰਘਦੇ ਇੱਥੋਂ ਦੀ ਸੁਬਾਹ, ਤੇ ਗੌਰ ਹੀ ਨਹੀਂ ਰੱਖਦੇ, ਬਸ ਆਈਂ ਲੰਘ ਜਾਂਦੇ ਚੁੱਪ ਕਰਕੇ। ਉਹ ਰੂੜੀ ਪਈ ਆ, ਅਸੀਂ ਇਹਨੂੰ ਆਖਿਆ ਵੀ ਜਾਂ ਤਾਂ ਇਹਨੂੰ ਵਿਚਾਲੇ ਕਰ ਦਈਏ, ਇੱਕ ਪਾਸਾ ਹੋ ਜੂ, ਨਾ ਉਹ ਵਿਚਾਲੇ ਨਾ ਉਹ ਅੱਧ ਚ ਆ। ਅਸੀਂ ਹੁਣ ਜੇ ਨਾ ਸਰਪੰਚ ਨੂੰ ਕੋਈ ਮੈਂਬਰ ਸਾਡੀ ਕੋਈ ਗੱਲਬਾਤ ਸੁਣੀ ਤੇ ਅਸੀਂ ਉਹਨੂੰ ਰੂੜੀ ਨੂੰ ਵਿਚਾਲੇ ਕਰ ਦਿਆਂਗੇ, ਕਿਉਂਕਿ ਅਸੀਂ ਤਾਂ ਮਿੰਨਤਾਂ ਕਰ ਚੁੱਕੇ ਸਰਕਾਰ ਪੰਚਾਇਤ ਦੀਆਂ ਵੀ ਤੇ ਮੈਂਬਰਾਂ ਦੀਆਂ ਵੀ, ਬਹੁਤ ਵਾਰੀ ਕਹਿ ਚੁੱਕੇ ਸੀ ਉਹਨਾਂ ਨੂੰ ਤੇ ਕੋਈ ਹੱਲ ਨਹੀਂ ਸਾਡਾ ਹੋਇਆ ਜੀ। ਹੁਣ ਅਗਾਂਹ ਪੰਚਾਇਤ ਦੇਖੇ, ਫਿਰ ਅਸੀਂ ਉਸ ਤੋਂ ਬਾਅਦ ਅਸੀਂ ਆਪ ਦੇਖਾਂਗੇ ਅਸੀਂ ਕੀ ਕਰਨਾ ਕੀ ਨਹੀਂ ਕਰਨਾ।
ਅੱਜ ਆਪਾਂ ਹਿੰਮਤਪੁਰੇ ਖੜੇ ਆਂ ਜੀ ਤੇ ਸਾਡਾ ਪਿੰਡ ਆ ਹਿੰਮਤਪੁਰਾ। ਸੜਕਾਂ ਬਹੁਤ ਸੋਹਣੀਆਂ ਬਣੀ ਜਾਂਦੀਆਂ, ਪਰ ਜਿਹੜਾ ਇੱਕ ਰਾਹ ਹੈਗਾ ਢੜਿਆਣੇ ਮੰਦਿਰ ਨੂੰ ਜਾਂਦਾ, ਉਹਦੇ ਤੇ ਸ਼ਮਸ਼ਾਨ ਘਾਟ ਵੀ ਆ ਤੇ ਇਹੀ ਰਾਹ ਅੱਗੇ ਜਾ ਕੇ ਗੁਰਦੁਆਰਾ ਜਫਰਨਾਮਾ ਸਾਹਿਬ ਦੀਨਾ ਨੂੰ ਵੀ ਜਾਂਦਾ, ਜਿਹੜੀ ਜਾਣੀ ਕਿ ਇੱਧਰ ਦੀ ਆਵਾਜਾਈ ਹੈਗੀ ਆ ਨਾ। ਤੇ ਇਹਦਾ ਹਾਲ ਦੇਖੋ ਤੁਸੀਂ, ਰੂੜੀ ਸੜਕ ਦੇ ਉੱਤੇ ਆਈ ਪਈ ਆ। ਕਿਸੇ ਨੂੰ ਕੋਈ ਨਹੀਂ ਹੈਗਾ, ਨਾ ਪੰਚਾਇਤ ਨੂੰ ਵੀ ਹੈ ਨਹੀਂ ਕੋਈ। ਪੰਚਾਇਤ ਨੂੰ ਕਹਿ ਕੇ ਕਹਿੰਦੇ ਅਸੀਂ ਹੰਭੇ ਪਏ ਆ ਵੀ ਇਹਦਾ ਮਸਲਾ ਹੱਲ ਕਰੋ। ਆਪਾਂ ਬਾਕੀ ਗੱਲਬਾਤ ਪੁੱਛਦੇ ਆਂ ਵੀ ਕੀ ਕਹਿੰਦੇ ਆ। ਹਾਂਜੀ ਗੀਤਾ ਬਾਈ।
ਹਾਂਜੀ।
ਤੁਸੀਂ ਇਹਦੇ ਬਾਰੇ ਦੱਸੋਗੇ ਕੁਛ?
ਹਾਂਜੀ ਜੀ, ਪੰਚਾਇਤ ਨੂੰ ਬਹੁਤ ਵਾਰੀ ਕਿਹਾ ਮੈਂ। ਤੇ ਪਹਿਲਾਂ ਜਿਹੜੀ ਪੰਚਾਇਤ ਸੀਗੀ, ਸੱਤ ਅੱਠ ਵਾਰੀ ਉਹ ਜਿਹੜੀ ਰੂੜੀ ਪਈ ਆ, ਉਹ ਸੱਤ ਅੱਠ ਵਾਰੀ ਚੱਕਤੀ, ਚੱਕ ਕੇ ਅਸੀਂ ਵਿੱਚ ਛੱਡ ਦਿੰਦੇ ਆ। ਅੱਛਾ। ਫਿਰ ਰੂੜੀ ਫਿਰ ਇੱਥੇ ਆ ਜਾਂਦੀ ਆ। ਆਹ ਪਹੀ ਪਈ ਆ, ਇੱਥੇ ਸਿੱਟ ਕੇ ਮੁੜ ਜਾਂਦੇ, ਇੱਥੋਂ ਲੈ ਕੇ ਉਹ ਤੱਕ, ਉਹ ਤੇ ਗੰਦ ਕਿੰਨਾ ਪਿਆ। ਇਹ ਸਿੱਟ ਦਿੰਦੇ, ਅਸੀਂ ਚੱਕ ਕੇ ਫਿਰ ਅੰਦਰ ਕਰ ਦਿੰਦੇ ਆ, ਫਿਰ ਗੰਦ ਉੱਥੇ ਨਹਾਰ ਕੇ ਸਾਫ਼ ਕਰਨ ਵੀ ਅਸੀਂ ਹਟ ਗਏ। ਉਹ ਉੱਥੇ ਸਾਹਮਣੇ ਵਿਖਾਇਆ ਜਾਵੇ, ਸਾਹਮਣੇ ਉਹ ਉੱਥੇ ਰਸ ਪਰੇ ਗੰਦ ਪਿਆ ਸੀ। ਜਦੋਂ ਵੀ ਕਿਸੇ ਨੂੰ ਕਹਿੰਦੇ ਆ, ਆਹ ਦੇਖ ਪੁਲੀ ਟੁੱਟੀ ਪਈ ਆ, ਨਾ ਕੋਈ ਇਹਦਾ ਹੱਲ ਹੋਇਆ। ਪੰਚਾਇਤ ਨੂੰ ਕਹਿ ਕਹਿ ਕੇ ਵੀ ਥੱਕ ਗਏ, ਪਿਛਲੀ ਪੰਚਾਇਤ ਨੂੰ ਵੀ ਕਿਹਾ, ਉਹ ਰੂੜੀ ਅੱਗੇ ਚੁਕਾ ਦਿੰਦੇ ਸੀਗੇ, ਹੁਣ ਕਿਸੇ ਨੇ ਚੱਕੀ ਨਹੀਂ। ਹੁਣ ਵਾਲੀ ਪੰਚਾਇਤ ਨੂੰ ਵੀ ਕਿਹਾ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਹੁਣ ਗੱਲ ਇਹ ਆ ਵੀ ਸਾਨੂੰ ਆਹ ਵੀਡੀਓ ਬਣਾਉਣ ਦੀ ਲੋੜ ਨਾ ਪੈਂਦੀ ਜੇ ਇਹਨਾਂ ਦੇ ਆਖੇ ਲੱਗ ਕੇ ਪੰਚਾਇਤ ਇੰਨਾ ਕੰਮ ਕਰ ਦਿੰਦੀ। ਤਾਂ ਦੇਖਿਆ ਜਾਵੇ ਤਾਂ ਇਹ ਵੀ ਆਪਣੇ ਪਿੰਡ ਦੇ ਵਾਸੀ ਹੋਈ, ਇਹ ਕਿਹੜਾ ਬਾਹਰਲੇ ਆ। ਜਿਹੜਾ ਸਲੂਕ ਆ ਹੋਈ ਜਾਂਦਾ, ਇਹ ਮਾੜਾ ਚੰਗਾ ਨਹੀਂ ਹੈਗਾ, ਮਾੜਾ ਹੈਗਾ ਇਹ। ਤੇ ਪੰਚਾਇਤ ਨੂੰ ਚਾਹੀਦਾ ਵੀ ਇੱਧਰ ਗੌਰ ਕਰੇ।
ਉਹ ਨਾਲੀ ਕੱਢਣ ਵਾਲੀ ਆਪਾਂ ਰੇਹੜੀ ਦਿੱਤੀ ਸੀਗੀ ਬੰਦੇ ਨੂੰ, ਉਹ ਇੱਧਰ ਕਿਤੇ ਨਾਲੀ ਕੱਢਣ ਵਾਲਾ ਆਇਆ ਹੀ ਨਹੀਂ। ਜੇ ਕੱਢ ਵੀ ਜਾਂਦਾ, ਕਿਤੇ ਨਾ ਕਿਤੇ ਆਉਂਦਾ ਅਚਨਚੇਤ ਭੁਲੇਖੇ ਨਾਲ ਵੀ ਇੱਧਰ ਵੀ ਕੋਈ ਪਿੰਡ ਦੇ ਬੰਦੇ ਲੋਕ ਵੱਸਦੇ ਆ, ਤੇ ਉੱਥੇ ਢੇਰੀਆਂ ਲਾ ਕੇ ਉੱਠ ਜਾਂਦਾ ਤੇ ਮੁੜ ਕੇ ਉਹ ਚੱਕਦਾ ਵੀ ਨਹੀਂਗਾ। ਤੇ ਆਈਂ ਪਿਆ ਉਹ ਪਾਣੀ ਸੜਕ ਦਾ ਪਰਲੇ ਪਾਸੇ ਲੰਘ ਜਾਂਦਾ।
ਬਾਈ, ਤੁਸੀਂ ਕੁਛ ਕਹਿਣਾ ਚਾਹੋਗੇ?
ਹਾਂ, ਬੋਲ।
ਕੀ ਕਹਿਣਾ ਹੁਣ? ਅਸੀਂ ਤਾਂ ਪੰਚਾਇਤ ਨੇ, ਅਸੀਂ ਤਾਂ ਕੰਧ ਵੀ ਬਣਾਤੀ ਵਧੀਆ, 8 ਫੁੱਟ ਕੰਧ ਕੱਢਤੀ। ਉਦੋਂ ਬਾਅਦ ਜਦੋਂ ਨਾ ਹਟੇ ਲੋਕ, ਤਿੰਨ ਵਾਰੀ ਮੈਂ ਪੰਚਾਇਤ ਖਾਤੇ ਦੇ ਵਿੱਚੋਂ 15,000 ਰੁਪਈਆ ਲਾ ਕੇ ਮੈਂ ਰੂੜੀ ਚੁਕਾ ਦਿੰਦਾ ਸੀ।
ਠੀਕ ਹੈ ਜੀ।
ਨਹੀਂ ਹਟੇ ਲੋਕ, ਹੁਣ ਕੀ ਕਰੀਏ ਫਿਰ?
ਹੁਣ ਲੋਕਾਂ ਨੂੰ ਵੀ ਚਾਹੀਦਾ ਯਾਰ ਵੀ ਘੱਟੋ ਘੱਟ ਆਹ ਕੰਮ ਤਾਂ ਨਾ ਕਰਨ।
ਜੇ ਪਿੱਛੇ ਨਾ ਥਾਂ ਹੋਵੇ ਤਾਂ ਕਹਿ ਸਕਦੇ ਆ ਕਿ ਪਿੱਛੇ ਥਾਂ ਹੈ ਨਹੀਂ, ਠੀਕ ਹੈ। ਵੀ ਇਹ ਰਾਹ 'ਚ ਸਿੱਟਣ ਦੀ ਕਰਦੀਆਂ, ਜਿੱਦ ਵਾਲਿਆਂ ਵਾਂਗੂ ਸੀ ਸਿੱਟਦੀਆਂ ਤਾਂ। ਜੇ ਪਿੱਛੇ ਰਾਹ ਨਾ ਹੋਵੇ ਫੇਰ ਵੀ ਭਾਈ ਥਾਂ ਤਾਂ ਹੈ ਨਹੀਂ, ਸਿੱਟ ਗਏ ਸੀ ਕਿੱਥੇ।
ਸਾਰੇ ਰੂੜੀਆਂ ਖਾਲੀ ਪਈਆਂ।
10 ਫੁੱਟ ਬਾਹਰ ਰੱਖਿਆ ਸੀ, 10 ਫੁੱਟ ਬਾਹਰ ਇਸੇ ਵਾਸਤੇ ਰੱਖਿਆ ਸੀ ਵੀ ਟਰਾਲੀਆਂ ਭਰ ਕੇ ਲੋਕ ਬਾਹਰ ਵਿੱਚੋਂ ਕੱਢ ਲਿਆ ਕਰਨਗੇ ਤੇ ਇੱਕ ਥਾਂ ਢੇਰ ਲਾਈ ਜਾਓ। ਗਾਹਾਂ ਕੋਈ ਨਹੀਂ ਜਾਂਦਾ, ਸਾਰੀ ਕੰਧ ਵਿਹਲੀ ਪਈ ਹੈ, ਵਿੱਚ ਕੋਈ ਨਹੀਂ ਰੂੜੀ ਸਿੱਟਣ ਜਾਂਦਾ। ਜੇ ਕੱਲ੍ਹ ਨੂੰ ਕਿਸੇ ਨੇ ਮਾੜਾ ਜਿਹਾ ਮਰਲਾ ਥਾਂ ਰੋਕ ਲਿਆ, ਫਿਰ ਇਸ ਸਿਰ ਪਾੜਨ ਆਉਂਦੇ ਆ, ਇਹ ਮੇਰਾ ਥਾਂ, ਇਹ ਮੇਰਾ ਥਾਂ ਹੈ। ਤੇ ਹੁਣ ਕੋਈ ਨਹੀਂ ਵਿੱਚ ਜਾਂਦੀ। 6 ਸਾਲ ਹੋ ਗਏ ਕੰਧ ਕੱਢੀ ਨੂੰ ਤੇ ਕੋਈ ਇੱਥੇ ਅੰਦਰ ਨਹੀਂ ਜਾਂਦੀ, ਕੰਧਾਂ ਤੋਂ ਦੀ ਸਿੱਟਦੀਆਂ। ਨਾ ਹੀ ਕਿਸੇ ਸਾਡੇ ਬੰਦੇ 'ਚ, ਕਿਸੇ ਘਰ ਵਾਲੇ 'ਚ, ਕਿਸੇ ਬੰਦੇ 'ਚ ਜੁਰਤ ਹੈ, ਪਾਵਰ ਹੈ, ਕਿਸੇ ਬੁੜੀ ਨੂੰ ਕਹਿ ਦੇਵੇ ਵੀ ਤੂੰ ਇੱਥੇ ਬਾਹਰ ਕਾਹਤੋਂ ਸਿੱਟਦੀ ਹੈ, ਇਹ ਇੰਨਾ ਵਧੀਆ ਥਾਂ ਬਣਾਇਆ ਵਾ।
ਗੱਲ ਇਹ ਆ ਵੀ ਇੱਕ ਪਾਸੇ ਤਾਂ ਆਪਾਂ ਕਹਿੰਦੇ ਵੀ ਸਵੱਛ ਭਾਰਤ ਹੈ ਨਾ, ਜੇ ਤੁਸੀਂ ਇੱਥੇ ਨਜ਼ਾਰਾ ਦੇਖੋ ਤਾਂ ਇਹ ਨਰਕ ਭਾਰਤ ਹੀ ਲੱਗਦਾ ਮੇਰੇ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ। ਕਹਿ ਕੇ ਹੰਭ ਗਏ ਲੋਕ।
ਇੱਧਰ ਬਾਈ ਜੀ ਦਾ ਇੱਥੇ ਆਪਣੇ ਘਰ ਆ ਤੇ ਇਹਨਾਂ ਨੂੰ ਪੁੱਛਦਾ ਵੀ ਤੁਹਾਨੂੰ ਕਿਵੇਂ ਲੱਗਦਾ ਆ?
ਸਾਨੂੰ ਤਾਂ ਇਹਦਾ ਕੱਢ ਕੱਢ ਹੰਭ ਕੇ ਚਕਾ ਚਕਾ ਰੂੜੀਆਂ ਤੇ ਅੰਦਰ ਕਰ ਦਿੰਦੇ ਆ, ਫਿਰ ਬਾਹਰ ਬੀਹੀ ਸਿੱਟ ਕੇ ਮੁੜ ਜਾਂਦੀਆਂ ਬੁੜੀਆਂ ਸਾਰੀਆਂ।
ਜਿੱਦ ਵਾਲਿਆਂ
ਜਿੱਦ ਵਾਲੇ ਕਰਦੇ ਆ, ਜਿੱਦ ਕਰਦੀਆਂ ਇਹ।
ਜੇ ਕਹਿ ਕੇ ਦੇਣਾ ਗਲ ਪੈਂਦੀ।
ਕਹਿੰਦੇ ਆ ਫਿਰ ਗਾਲਾਂ ਕੱਢਦੀਆਂ ਬੁੜੀਆਂ।
ਪਿੰਡ ਹਿੰਮਤਪੁਰਾ ਦੀ ਪੰਚਾਇਤ ਨੂੰ ਅਸੀਂ ਤਾਂ ਬੇਨਤੀ ਹੀ ਕਰ ਸਕਦੇ ਹਾਂ ਵੀ ਇਹਦਾ ਇੱਧਰ ਮਾੜਾ ਜਿਹਾ ਧਿਆਨ ਦਿੱਤਾ ਜਾਵੇ। ਤੁਸੀਂ ਹਾਲ ਦੇਖੋ ਇਹਦਾ ਕੀ ਬਣਿਆ ਪਿਆ।
ਬਹੁਤ ਵਾਰ ਕਹਿ ਚੁੱਕੇ ਹਾਂ ਬੁੜੀਆਂ ਨੂੰ ਅਸੀਂ।
ਤੇ ਬੰਦੇ ਵੀ ਤਾਂ
ਆ ਮੈਂ ਸਰਪੰਚ ਨੂੰ ਵੀ ਕਿਹਾ ਸੀ, ਮੈਂ ਕਿਹਾ ਸਾਡੀ ਪੁਲੀ ਬਣਾ ਦਿਓ, ਕਹਿੰਦਾ ਫਿਰ ਪਹਿਲ ਦੇ ਆਧਾਰ ਤੇ ਪੁਲੀ ਬਣਾਵਾਂਗੇ। ਪੁਲੀ ਹਾਲੇ ਤੱਕ ਨਹੀਂ ਬਣੀ।
ਹੁਣ ਕਹਿ ਦਿਓ ਕਿ ਯਾਰ ਪੁਲੀ ਬਣਾ ਦੇ।
ਹੋਰ ਸਰਪੰਚ ਸਾਹਿਬ ਅੱਗੇ ਇਹੀ ਅਰਜ਼ ਆ ਗਈ, ਸਰਪੰਚ ਸਾਹਿਬ ਜੀ ਸਾਡੀ ਪੁਲੀ ਬਣਾ ਕੇ ਜਾਓ, ਬਹੁਤ ਔਖੇ ਹੁੰਦੇ ਇੱਥੇ। ਇੱਕ ਦੋ ਵਾਰ ਤਾਂ ਮਤਲਬ ਬੰਦੇ ਡਿੱਗ ਹੀ ਪਏ ਇੱਥੇ। ਜੇ ਉਹ ਮਤਲਬ ਰੂੜੀ ਚੱਕੀ ਜਾਵੇ, ਸਭ ਨੂੰ ਸੁੱਖ ਹੋਵੇ, ਤਾਂ ਇੱਥੇ ਮੰਨ ਲਾ ਵੀ ਟ੍ਰੈਫਿਕ ਜਾਮ ਹੋ ਜਾਂਦਾ ਜੀ। ਹੁਣ ਮੰਨ ਲਾ ਵੀ ਕਣਕ ਦਾ ਸੀਜ਼ਨ ਆ ਗਿਆ, ਹੁਣ ਦੇਖੋ ਵੀ ਕੀ ਹਾਲ ਬਣੂਗਾ।
ਸੀਜ਼ਨ ਵੀ ਆ ਗਿਆ ਮੂਹਰੇ। ਹਾਂ। ਮੂਹਰੇ ਆਹ ਕੱਲ੍ਹ ਨੂੰ ਵਿਸਾਖੀ ਆ ਗਈ।
ਵਿਸਾਖੀ ਵੀ ਆ ਗਈ। ਜੇ ਅਸੀਂ ਚੱਕਦੇ ਆ ਰੂੜੀ, ਫੇਰ ਮੰਨ ਲਾ ਸਾਡੇ ਗਲ ਪੈਣਗੀਆਂ ਇੱਥੇ ਬੁੜੀਆਂ ਆ ਕੇ ਵੀ ਸਾਡੀ ਰੂੜੀ ਕਾਹਤੋਂ ਚੱਕ ਰਹੇ ਹੋ ਤੁਸੀਂ, ਔਰ ਗੱਲ ਹੀ ਨਹੀਂ ਮੰਨਦਾ ਕੋਈ। ਹੁਣ ਸਰਪੰਚ ਸਾਹਿਬ ਮੰਨ ਲਾ ਵੀ ਤੁਸੀਂ ਲੰਘਦੇ ਇੱਥੋਂ ਦੁੱਧ ਲੈਣ ਲੰਘਦੇ, ਗਊਸ਼ਾਲਾ ਜਾਂਦੇ ਆ, ਤਾਂ ਵੀ ਨਹੀਂ ਪਤਾ ਲੱਗਦਾ ਉਹਨੂੰ ਪਤਾ।
ਹਾਂਜੀ, ਜਦੋਂ ਵੋਟਾਂ ਵੇਲੇ ਆਉਂਦੇ ਸੀ ਨਾ ਜਾਂ ਮੈਂਬਰ ਜਾਂ ਸਰਪੰਚ ਦਾ ਬਹੁਤ ਵੱਡਾ ਲਾਰਾ ਹੁੰਦਾ ਸੀ, ਉਹ ਉੱਥੋਂ ਲੈ ਕੇ ਇੱਥੇ ਤੱਕ ਲੋਕ ਜਾਂਦੇ ਸੀ ਤੇ ਲੰਘਦੇ ਆ ਪਈ ਤੋਂ ਨਹੀਂ ਹੁੰਦੇ ਸੀ। ਕਹਿੰਦੇ ਹੁੰਦੇ ਸੀ ਅਸੀਂ ਇਹ ਕਿ ਇਹਨੂੰ ਬਹੁਤ ਵਧੀਆ ਬਣਾ ਦਿਆਂਗੇ ਯਾਰ, ਇੱਥੇ ਨਰਕ ਪਿਆ, ਚੱਕ ਦਿਆਂਗੇ, ਕਿ ਆਪਾਂ ਨੂੰ ਵੋਟਾਂ ਮਿਲ ਜਾਣ। ਵੋਟਾਂ ਵੀ ਪਾਤੀਆਂ, ਹੁਣ ਤਾਂ ਵੋਟਾਂ ਪਾ ਕੇ ਵੀ ਨਿਬੇੜਤਾ ਕੰਮ। ਸਰਪੰਚ ਨੂੰ ਵੀ ਕਿਹਾ, ਮੈਂਬਰ ਨੂੰ ਵੀ ਕਿਹਾ, ਮੈਂਬਰ ਵੀ ਲੰਘਦਾ ਇੱਥੋਂ ਦੀ ਤੇ ਸਰਪੰਚ ਵੀ ਲੰਘਦੇ ਇੱਥੋਂ ਦੀ ਸੁਬਾਹ, ਤੇ ਗੌਰ ਹੀ ਨਹੀਂ ਰੱਖਦੇ, ਬਸ ਆਈਂ ਲੰਘ ਜਾਂਦੇ ਚੁੱਪ ਕਰਕੇ। ਉਹ ਰੂੜੀ ਪਈ ਐ, ਅਸੀਂ ਇਹਨੂੰ ਆਖਿਆ ਵੀ ਜਾਂ ਤਾਂ ਇਹਨੂੰ ਵਿਚਾਲੇ ਕਰ ਦਈਏ, ਇੱਕ ਪਾਸਾ ਹੋ ਜੂ, ਨਾ ਉਹ ਵਿਚਾਲੇ ਨਾ ਉਹ ਅੱਧ ਚ ਆ। ਅਸੀਂ ਹੁਣ ਜੇ ਨਾ ਸਰਪੰਚ ਨੂੰ ਕੋਈ ਮੈਂਬਰ ਸਾਡੀ ਕੋਈ ਗੱਲਬਾਤ ਸੁਣੀ ਤੇ ਅਸੀਂ ਉਹਨੂੰ ਰੂੜੀ ਨੂੰ ਵਿਚਾਲੇ ਕਰ ਦਿਆਂਗੇ। ਇੰਨੀ ਹੀ ਸਾਡੀ ਸੁਣਵਾਈ ਹੈ, ਹੋਰ ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਅਸੀਂ ਤਾਂ ਮਿੰਨਤਾਂ ਕਰ ਚੁੱਕੇ ਸਰਕਾਰ ਪੰਚਾਇਤ ਦੀਆਂ ਵੀ ਤੇ ਮੈਂਬਰਾਂ ਦੀਆਂ ਵੀ, ਬਹੁਤ ਵਾਰੀ ਕਹਿ ਚੁੱਕੇ ਸੀ ਉਹਨਾਂ ਨੂੰ, ਤੇ ਕੋਈ ਹੱਲ ਨਹੀਂ ਸਾਡਾ ਹੋਇਆ ਜੀ।
ਹੁਣ ਗਾਂਹ ਪੰਚਾਇਤ ਦੇਖੇ, ਫਿਰ ਅਸੀਂ ਉਸ ਤੋਂ ਬਾਅਦ ਅਸੀਂ ਆਪ ਦੇਖਾਂਗੇ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਅੱਜ ਆਪਣਾ ਢਿਡਾਣੇ ਮੰਦਰ ਦੇ ਵਿੱਚ ਵਿਸਾਖੀ ਲੱਗਦੀ ਆ ਤੇ ਲੋਕਾਂ ਨੇ ਇੱਥੋਂ ਦੀ ਲੰਘਣਾ, ਤੇ ਸਾਨੂੰ ਤਾਂ ਲੋਕਾਂ ਨੇ ਜਿਹੜੀਆਂ ਗਾਲਾਂ ਕੱਢਣੀਆਂ ਵੱਖਰੀਆਂ, ਤੇ ਜਿਹੜੀਆਂ ਪੰਚਾਇਤ ਨੂੰ ਗਾਲਾਂ ਕੱਢਣੀਆਂ ਜਾਂ ਮੈਂਬਰ ਨੂੰ ਜਾਂ ਸਰਪੰਚਾਂ ਨੂੰ ਗਾਲਾਂ ਕੱਢਣੀਆਂ ਉਹ ਵੱਖਰੀਆਂ। ਉਹ ਤੁਸੀਂ ਦੇਖੋ ਵੀ ਕਿਵੇਂ ਕੀਤਾ ਜਾਵੇ, ਤੁਸੀਂ ਸੋਚਣਾ। ਅਸੀਂ ਤਾਂ ਉਸ ਤੋਂ ਬਾਅਦ ਜਿਹੜਾ ਸੋਚਣਾ ਅਸੀਂ ਆਪ ਦਾ ਦੇਖਾਂਗੇ ਕੀ ਕਰਨਾ ਉਦੋਂ ਬਾਅਦ ਚ। ਇੱਧਰਲਾ ਪਾਣੀ ਇੱਥੋਂ ਬੰਦ ਹੋ ਕੇ ਨਾਲੀ ਦਾ ਸੜਕ ਤੇ ਜਾ ਵੜਦਾ, ਉਹ ਤੱਕ ਸੜਕ ਦੇਖ ਲਓ, ਉਹ ਉੱਥੇ ਟੁੱਟ ਗਈ। ਹੁਣ ਅਜੇ ਪਾਣੀ ਦਾ ਵਿਕਾਸ ਜਦੋਂ ਚੱਲ ਪਿਆ ਨਾ ਪਾਣੀ ਲੋਕਾਂ ਦਾ, ਤੇ ਇੱਥੋਂ ਨਿਕਲ ਕੇ ਪਾਣੀ ਸਾਰਾ ਇੱਧਰ ਜਾ ਵੜਦਾ, ਉਹ ਤੱਕ ਸਾਰਾ ਪਾਣੀ ਬੰਦ ਹੋ ਜਾਂਦਾ। ਸਾਡਾ ਵਾਲਾ ਪਾਣੀ ਵੀ ਉੱਧਰਲੀ ਪਈ ਇੱਧਰ ਨਿਕਲ ਜਾਂਦਾ। ਤੇ ਜਿਹੜਾ ਬੰਦਾ ਰੱਖਿਆ ਵਾ ਸੀਗਾ ਅਸੀਂ, ਉਹ ਮੈਂ ਆਖਿਆ ਵੀ ਕਿਤੇ ਭਾਲਣ ਗਿਆ ਸੀ ਪਿੰਡੋਂ, ਮੈਂ ਕਿਹਾ ਚੱਲ ਬੰਦੇ ਨੂੰ ਸੱਦ ਲਈਏ ਕਿੱਥੇ ਆ ਜਿਹੜਾ ਜਿਹਨੂੰ ਆਪਾਂ ਰਿਕਸ਼ਾ ਦਿੱਤਾ ਸੀਗਾ ਤੇ ਉਹਦੀਆਂ ਫੋਟੋਆਂ ਫਾਟੋਆਂ ਖਿੱਚੀਆਂ ਸੀਗੀਆਂ, ਉਹ ਬੰਦਾ ਮੈਨੂੰ ਮਿਲਿਆ ਨਹੀਂ। ਉਹ ਮੈਂ ਕਿਹਾ ਚੱਲ ਯਾਰ ਸੱਦ ਲਿਆਉਂਦੇ, ਅੱਜ ਨਾਲੀ ਸਾਫ਼ ਕਰਾ ਦਿੰਦੇ ਆ। ਉਹ ਮੈਨੂੰ ਬੰਦਾ ਹੀ ਨਹੀਂ ਤੇ ਪਤਾ ਨਹੀਂ ਕਿੱਧਰ ਗਿਆ ਕਿੱਧਰ ਨਹੀਂ। ਤੇ ਹਾਰ ਕੇ ਆ ਮਾੜਾ ਮੋਟਾ ਮੱਥਾ ਮੁੱਥਾ ਮਾਰ ਕੇ ਨਾਲੀ ਸਾਫ਼ ਕੀਤੀ, ਗਾਂਹ ਤਾਂ ਪਾਣੀ ਜਾਂਦਾ ਹੀ ਨਹੀਂ। ਉਹ ਮੂਹਰੇ ਰੂੜੀ ਪਈ ਆ, ਰੂੜੀ ਦਾ ਕਰਕੇ ਕੁਛ ਹੋਰ ਸਮਾਨ ਬਾਹਲਾ ਸਿੱਟਿਆ ਪਿਆ, ਉਹ ਸਾਫ਼ ਨਹੀਂ ਤੇ ਨਾਲੀ ਦਾ ਸਾਰਾ ਪਾਣੀ ਸੜਕ ਤੇ ਜਾ ਵੜਦਾ, ਸਾਰੀ ਨਾਲੀ ਉਹ ਤੱਕ ਸੜਕ ਟੁੱਟ ਗਈ ਆਹ ਪਾਣੀ ਨਿਕਲਣ ਦੇ ਨਾਲ। ਇਹਦਾ ਕੋਈ ਹੱਲ ਕੀਤਾ ਜਾਵੇ। ਬਹੁਤ ਵਾਰੀ ਸਾਫ਼ ਕੀਤਾ ਤਾਂ ਆਪਾਂ।
ਸੱਪਾਂ ਦਾ ਥਾਂ ਬਣਿਆ ਪਿਆ ਭੈਣਾ। ਕੈਰ ਹੀ ਘੜਿਆ।
ਬਹੁਤ ਵਾਰੀ ਘੜਿਆ ਜਗ੍ਹਾ ਤੋਂ। ਲੋੜ ਨਹੀਂ ਆ ਚੱਕਿਆ ਜਾਵੇ। ਸਾਨੂੰ ਜਿਹੜਾ ਗੱਦੀ ਘਾਹ ਲਾਇਆ ਵਾ ਆਹ, ਇਹਦੀ ਵੀ ਕੋਈ ਲੋੜ ਨਹੀਂ ਗੀ। ਇਹ ਹਰੇ ਬਾਈ ਸਾਨੂੰ ਕੋਈ ਲੋੜ ਨਹੀਂ, ਇਹ ਵੀ ਚੁਕਾਈ ਜਾਵੇ। ਸਾਨੂੰ ਤਾਂ ਜਿਵੇਂ ਠੀਕ ਲੱਗਦਾ ਅਸੀਂ ਉਹ ਵੀ ਦੇਖਾਂਗੇ। ਸਾਨੂੰ ਆਹ ਜਿਹੜਾ ਹਰੇ ਬਾਈ ਦਿੱਤੀ ਵੀ ਹੈ ਸਰਕਾਰ ਪੰਚਾਇਤ ਦੀ, ਇਹ ਵੀ ਬੰਦ ਕੀਤੀ ਜਾਵੇ, ਸਾਨੂੰ ਇਹਦੀ ਲੋੜ ਨਹੀਂ ਗੀ, ਇਹ ਜਿਹੜਾ ਗੱਦੀ ਘਾਹ ਲਾਇਆ ਵਾ। ਹਾਂਜੀ ਬਾਈ, ਜਿਹੜੀਆਂ ਵਿਚਾਲਾ ਨਾ ਥਾਂ ਸਾਰਾ ਜਿਹੜਾ ਆਪਣਾ ਬਗਲ ਮਾਰ ਕੇ ਦਿੱਤੀ ਪੰਚਾਇਤ ਨੇ ਨਾ, ਸਾਰਾ ਖਾਲੀ ਆ। ਇੱਥੇ ਕੋਈ ਕਿਸੇ ਦੀ ਰੂੜੀ ਨਹੀਂ, ਸਾਰਾ ਖਾਲੀ ਪਿਆ ਤੇ ਸਿਰਫ ਰੂੜੀ ਲਾਈ ਵੀ ਹੈ ਸਿਰਫ ਸੜਕ ਦੇ ਉੱਤੇ। ਇਸੇ ਕਰਕੇ ਜ਼ਿਆਦਾ ਜਿਹੜੀਆਂ ਬੁੜੀਆਂ ਸਿੱਟਦੀਆਂ, ਆਹ ਗੋਹਾ ਕੂੜਾ ਸਿੱਟ ਕੇ ਜਾਂਦੀਆਂ, ਉਹਨਾਂ ਨੂੰ ਬੇਨਤੀ ਆ ਵੀ ਜਿੱਥੇ ਜਿੱਥੇ ਤੁਹਾਨੂੰ ਥਾਂ ਮਿਲਦਾ, ਸਾਰਾ ਖਾਲੀ ਪਿਆ, ਉੱਥੇ ਸਿੱਟ ਲਿਆ ਕਰਨ। ਆਪਣੇ ਢਿਡਾਣੇ ਮੰਦਰ ਨੂੰ ਜਿਹੜੀ ਸੜਕ ਜਾਂਦੀ ਹੈ, ਸਾਫ਼ ਹੋ ਸਕੇ ਤੇ ਹਰ ਲੋਕ ਜਿਹੜੇ ਲੰਘਦੇ ਹੈਗੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਕੋਈ ਆਵੇ। ਬਹੁਤ ਬੁਰਾ ਹਾਲ ਆ, ਇਹੋ ਜਿਹੀਆਂ ਚੀਜ਼ਾਂ ਵਿੱਚ ਸਿੱਟੀਆਂ ਪਈਆਂ ਰੂੜੀ ਦੇ, ਅਸੀਂ ਉਹਨੂੰ ਦੱਸ ਨਹੀਂ ਸਕਦੇ, ਸ਼ਾਇਦ ਕੈਮਰੇ ਦੇ ਵਿੱਚ ਤਾਂ ਕੈਦ ਹੋ ਗਈਆਂ ਹੋਣਗੀਆਂ, ਤਾਂ ਉਹ ਗੱਲ ਵੱਖਰੀ ਹੈਗੀ, ਤੁਸੀਂ ਦਿਖਾ ਨਹੀਂ ਸਕਦੇ ਵੀ ਇਹੋ ਜਿਹਾ ਗੰਦ ਇੱਥੇ ਲੋਕ ਰਾਹ 'ਚ ਸਿੱਟ ਕੇ ਜਾਂਦੀਆਂ ਨਾ, ਤੇ ਅਸੀਂ ਉਹਨਾਂ ਨਾਂ ਨਹੀਂ ਲੈ ਸਕਦੇ। ਸ਼ਾਇਦ ਕੈਮਰੇ ਦੇ ਵਿੱਚ ਕੈਦ ਹੋਈ, ਤੁਸੀਂ ਵੀਡੀਓ ਦੇਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਇੰਨਾ ਗੰਦ ਸਿੱਟ ਕੇ ਜਾਂਦੇ ਇੱਥੇ ਕਿਤੇ। ਵਿਚਾਲੇ ਸਾਰਾ ਥਾਂ ਖਾਲੀ ਪਿਆ, ਜਿੰਨੀ ਜਗ੍ਹਾ ਸਾਰੀ ਖਾਲੀ ਪਈ ਹੈ, ਕੋਈ ਰੂੜੀ ਨਹੀਂ ਵਿੱਚ ਲੱਗੀ ਵੀ, ਸਿਰਫ ਇੱਕ ਰੂੜੀ ਆਹ ਲੱਗੀ ਵੀ ਤੇ ਇੱਕ ਰੂੜੀ ਸੜਕ ਦੇ ਵਿਚਾਲੇ ਲੱਗੀ ਵੀ ਆ, ਦੋ ਰੂੜੀਆਂ ਹੀ ਆ।